ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਅੱਜ ਦਾ ਸ਼ਬਦ ਹੈ, ਬੇਨਤੀ ਕਰ ਦਈਏ, ਸਬਸਕ੍ਰਾਈਬ ਦਾ ਚੇਤਾ ਨਹੀਂ ਭੁਲਾਉਣਾ। ਜਿਨ੍ਹਾਂ ਮੇਰੀਆਂ ਭੈਣਾਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ, ਜਿਨ੍ਹਾਂ ਨੇ ਕਰ ਦਿੱਤਾ, ਮਹਾਰਾਜ ਆਪ ਜੀ ਨੂੰ ਚੜ੍ਹਦੀਆਂ ਕਲਾਂ ਬਖਸ਼ੇ। ਜਿਨ੍ਹਾਂ ਨੇ ਨਹੀਂ ਕੀਤਾ, ਨਵੇਂ ਜੁੜੇ ਨੇ ਤੇ ਹਜੇ ਤੱਕ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਿਆਰੀ ਸਾਧ ਸੰਗਤ, ਜ਼ਰੂਰ ਕਰੋ। ਇਹ ਬੇਨਤੀ ਹੈ, ਇਹ 'ਤੇ ਕੋਈ ਵੀ ਪੈਸਾ ਨਹੀਂ ਲੱਗਦਾ, ਕੋਈ ਟਕਾ ਨਹੀਂ ਲੱਗਦਾ, ਸਿਰਫ ਸਬਸਕ੍ਰਾਈਬ ਨੂੰ ਦੱਬਣਾ ਬਸ ਆ, ਉੱਤੇ ਉਂਗਲੀ ਲਾਣੀ ਹੈ, ਸਬਸਕ੍ਰਾਈਬ ਹੋ ਗਿਆ, ਬਸ ਇੰਨਾ ਹੀ ਕੰਮ ਹੈ, ਇਹ ਕਰ ਦਿਆ ਕਰੋ। ਬੇਨਤੀ ਪ੍ਰਵਾਨ ਕਰਨੀ। ਆਓ ਸ਼ਬਦ ਨਾਲ ਜੁੜੀਏ ਪਿਆਰੀ ਸਾਧ ਸੰਗਤ ਜੀ। ਪ੍ਰਭ ਕੋ ਸਿਮਰੇ ਸੇ ਧਨਵੰਤੇ। ਮਹਾਰਾਜ ਕਹਿੰਦੇ ਉਹ ਤਾਂ ਬਹੁਤ ਧਨਵਾਨ ਹਨ ਬਈ, ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨਾ, ਉਹ ਬਹੁਤ ਧਨ ਵਾਲੇ ਨੇ। ਪ੍ਰਭੂ ਦਾ ਜਿਹੜਾ ਨਾਮ ਦਾ ਧਨ ਹੈ ਨਾ, ਇਹ ਤਾਂ ਬਹੁਤ ਹੀ, ਇਹਦੇ ਬਰਾਬਰ ਦਾ ਕੋਈ ਧਨ ਹੈ ਹੀ ਨਹੀਂ। ਪ੍ਰਭ ਕੋ ਸਿਮਰੇ ਸੇ ਧਨਵੰਤੇ, ਉਹ ਧਨਵੰਤੇ ਹਨ ਪਿਆਰੀ ਸਾਧ ਸੰਗਤ। ਆ ਜਿਹੜੇ ਦੁਨਿਆਵੀ ਲੋਕ ਨਾ, ਇਹ ਮਾਇਆ ਪਿੱਛੇ ਦੌੜੇ ਫਿਰਦੇ, ਇਹ ਤੇ ਭਿਖਾਰੀ, ਅਸੀਂ ਭਿਖਾਰੀ ਹਾਂ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਤੂੰ ਰੋਜ਼ ਸਾਨੂੰ ਦਾਤਾਂ ਦਿੰਦਾ, ਤੇਰੇ ਮੂਹਰੇ ਖੜ੍ਹੇ ਹੋ ਕੇ ਸੱਚੇ ਪਾਤਸ਼ਾਹ ਬੇਨਤੀਆਂ ਕਰਦੇ ਆ। ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਕਿਹੜੀ ਅਰਦਾਸ? ਤੁਧ ਭਾਵੇ ਤਾਂ ਆਣੇ ਰਾਸ, ਇੱਕ ਨਾਨਕ ਕੀ ਅਰਦਾਸ ਜੋ ਤੁਧ ਭਾਵਸੀ। ਮੈਂ ਕੀ ਮੰਗਣਾ ਕੀ ਹੈ? ਅਸੀਂ ਮੰਗਦੇ ਹਾਂ ਦੁਨੀਆ ਦੀਆਂ ਵਸਤੂਆਂ। ਮਹਾਰਾਜ ਕਹਿੰਦੇ ਮੈਂ ਦੀਜੇ ਨਾਮ ਨਿਵਾਸ, ਮੈਨੂੰ ਮੇਰੇ ਹਿਰਦੇ 'ਚ ਆਪਣੇ ਨਾਮ ਦਾ ਨਿਵਾਸ ਕਰ ਦਿਓ। ਮੈਂ ਦੀਜੇ ਨਾਮ ਨਿਵਾਸ ਹਰ ਗੁਣ ਗਾਵਸੀ, ਮੈਂ ਤੇਰੇ ਗੁਣ ਗਾਉਂਦਾ ਰਹਾਂ ਮਹਾਰਾਜ, ਮੈਨੂੰ ਤਾਂ ਇੰਨੀ ਕੁ ਦਾਤ ਦੇ ਦੇ। ਜਿਹਨੂੰ ਇਹ ਚੀਜ਼ ਮਿਲ ਗਈ ਨਾ, ਮਹਾਰਾਜ ਕਹਿੰਦੇ ਇਹ ਤਾਂ ਬਹੁਤ ਵੱਡਾ ਧਨਵਾਨ ਹੈ। ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੇ ਸੇ ਪਤਵੰਤੇ। ਦੇਖੋ ਕਿੱਡੀ ਵੱਡੀ ਪਦਵੀ ਹੈ।
ਪ੍ਰਭ ਕੋ ਸਿਮਰੇ ਸੇ ਜਨ ਪ੍ਰਵਾਨ। ਜਿਹੜੇ ਪ੍ਰਭੂ ਨੂੰ ਸਿਮਰਨ ਕਰਦੇ, ਭਗਤੀ ਕਰਦੇ, ਬੰਦਗੀ ਕਰਦੇ ਹਨ ਨਾ ਪਿਆਰੀ ਸਾਧ ਸੰਗਤ ਜੀ,
बात ही करना चाहता हूँ। बड़ी बातचीत कर रहे थे,
ਮਹਾਰਾਜ ਕਹਿੰਦੇ ਨੇ ਉਹ ਤੇ ਪ੍ਰਵਾਨ ਹੋ ਗਏ, ਦਰਗਾਹ ਵਿੱਚ ਪ੍ਰਵਾਨ ਹੋ ਗਏ ਜੀਵਤਿਆਂ ਹੀ।
करना चाहता हूँ क्योंकि अपना रोल करते हैं मैच से पहले
ਤੁਸੀਂ ਇੱਥੇ ਭਗਤੀ ਕਰਦੇ ਹੋ ਨਾ, ਪ੍ਰਵਾਨਗੀ ਉੱਥੋਂ ਮਿਲ ਗਈ, ਪਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨਗੀ ਮਿਲ ਗਈ।
पूछ रहे हैं, कीपर को लगा कि बल्ला लगाया, पर जी नहीं।
ਮਹਾਰਾਜ ਕਹਿੰਦੇ ਨੇ
ये अच्छी बॉल थी, एफर्ट डिलीवरी थी।
ਪ੍ਰਭ ਕੋ ਸਿਮਰੇ ਸੇ ਪੁਰਖ ਪ੍ਰਧਾਨ। ਵਾਹ ਬਈ ਵਾਹ। ਮਹਾਰਾਜ ਕਹਿੰਦੇ ਉਹ ਤਾਂ ਪ੍ਰਧਾਨ ਹੈ, ਪੁਰਖ ਪ੍ਰਧਾਨ ਹੈ,
प्रैक्टिस में इनको
ਉਹ ਤੇ ਰਾਜਿਆਂ ਦੇ ਰਾਜਾ ਹੈ,
प्रैक्टिस करने के लिए बिल्कुल उसके आसपास बॉलिंग
ਉਹ ਤੇ ਸ਼ੇਖਾਂ, ਵੱਡੇ ਵੱਡੇ ਸ਼ੇਖਾਂ ਉਹਦੇ ਸਾਹਮਣੇ ਕੀ ਹਨ ਭਈ।
मैं बिल्कुल मिडिल स्टंप पे करना चाहता हूँ क्योंकि मैं इनसे थोड़ा बातचीत भी कर रहा था मैच से पहले,
ਪ੍ਰਭ ਕੋ ਸਿਮਰੇ ਸੇ ਬੇਮੁਹਤਾਜੇ,
करने का प्रयास कर रहा हूँ।
ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ। ਉਹ ਕਿਸੇ ਦਾ ਮੁਹਤਾਜ ਨਹੀਂ ਹੁੰਦਾ।
जोखिम उठाना पड़ता बल्लेबाज को, वो जगह बना के कई बार
ਜਿਹੜੇ ਪ੍ਰਭੂ ਨੂੰ ਸਿਮਰਦੇ ਹਨ ਨਾ, ਕਿਸੇ ਦੇ ਮੁਹਤਾਜ ਨਹੀਂ ਹੁੰਦੇ, ਉਹ ਤਾਂ ਬੇਮੁਹਤਾਜ ਹਨ।
से भटकेंगे तो फिर मुश्किलें हैं आपके लिए।
ਸਾਹਿਬ ਕਹਿੰਦੇ ਨੇ ਪ੍ਰਭੂ ਕੋ ਸਿਮਰੇ ਸੇ ਸਰਬ ਕੇ ਰਾਜੇ। ਉਹ ਤਾਂ ਬਹੁਤ ਸਭ ਤੋਂ ਵੱਡਾ ਰਾਜਾ ਹੋ ਗਿਆ। ਜਿਹੜਾ ਪ੍ਰਭੂ ਦਾ ਸਿਮਰਨਾ ਹੈ ਨਾ, ਉਹਨੂੰ ਕਿਸੇ ਦੀਆਂ ਵੋਟਾਂ ਦੀ ਲੋੜ ਨਹੀਂ ਹੈ।
क्या भूमिका
ਆ ਜਿਹੜੇ ਭਿਖਾਰੀ ਵੋਟਾਂ ਲੈ ਲੈ ਕੇ ਪੰਥ ਨੂੰ ਲੁੱਟ ਰਹੇ, ਇੱਦਾਂ ਇਹ ਉਹ ਕਹਿੰਦੇ ਭਿਖਾਰੀ ਹੈ, ਇਹ ਰਾਜੇ ਥੋੜ੍ਹੀ ਹਨ ਨਾ, ਇਹ ਤਾਂ ਤੁਹਾਡੇ ਨੌਕਰ ਹਨ। ਮਹਾਰਾਜ ਕਹਿੰਦੇ ਰਾਜੇ ਕੌਣ ਹਨ? ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ। ਜਿਹੜੇ ਪ੍ਰਭੂ ਨੂੰ ਸਿਮਰਨ ਕਰਦੇ ਨੇ, ਭਗਤੀ ਕਰਦੇ ਨੇ, ਬੜੇ ਬੜੇ ਆ ਕੇ ਉਹਨਾਂ ਦੇ ਚਰਨਾਂ 'ਤੇ ਢੁਕਦੇ।
क्योंकि ये है one of the best
ਆ ਵੋਟਾਂ ਵਾਲੇ ਨਾ, ਤੁਸੀਂ ਨਾਮ ਜਪਣ ਲੱਗ ਜਾਓ, ਬੰਦਗੀ ਕਰੋ, ਤੁਹਾਡੇ ਮੱਥੇ ਟੇਕਣਗੇ ਤੁਹਾਨੂੰ ਆ ਕੇ। ਇਹ
फील्डर्स हैं, लेकिन फिर वही बात आ जाती है कि मास्टर्स हैं,
ਵੱਡੇ ਰਾਜੇ ਸਰਬ ਕੇ ਸਾਰਿਆਂ ਦੇ ਰਾਜੇ, ਸਭ ਤੋਂ ਤੁਹਾਡੇ ਸਾਹਮਣੇ ਵੱਡੇ ਤੋਂ ਵੱਡੇ ਰਾਜੇ ਵੀ ਕੁਛ ਨਹੀਂ, ਆਪਾਂ ਉਹਨਾਂ ਕੋਲ ਕੀ ਲੈਣ ਕੀ ਜਾਣਾ, ਉਹ ਆਉਂਦੇ ਨੇ।
वो एंटिसिपेशन इस तरह की
ਮਹਾਰਾਜ ਕਹਿੰਦੇ ਨੇ ਇਹ ਜਿਹੜਾ ਪ੍ਰਭੂ ਦਾ ਸਿਮਰਨ ਕਰਦਾ ਨਾ, ਉਹਨੂੰ ਕੋਈ ਮੋਹਰ ਲਵਾਉਣ ਦੀ ਲੋੜ ਨਹੀਂ ਹੈ, ਉਹਨੂੰ ਕਿਤੇ ਐਡਵਰਟਾਈਜ਼ ਕਰਨ ਦੀ ਲੋੜ ਨਹੀਂ ਹੈ, ਉਹਨੂੰ ਕੋਈ ਐਡਾਂ ਦੇਣ ਦੀ ਲੋੜ ਨਹੀਂ ਹੈ ਮੈਂ ਬਹੁਤ ਵੱਡਾ ਹਾਂ। ਉਹ ਤਾਂ ਹੈਗਾ, ਉਹ ਤਾਂ ਪ੍ਰਭੂ ਦੀ ਨਜ਼ਰ 'ਚ ਸਾਰਿਆਂ ਸਭ ਤੋਂ ਵੱਡਾ ਰਾਜਾ ਉਹ ਹੀ ਹੈ। ਪ੍ਰਭੂ ਕੋ ਸਿਮਰੇ ਸੇ ਸੁਖ ਵਾਸੀ। ਜਿਹੜਾ ਪ੍ਰਭੂ ਨੂੰ ਸਿਮਰਨ ਕਰਦਾ ਨਾ, ਬੰਦਗੀ ਕਰਦਾ ਮਹਾਰਾਜ ਜੀ ਦੀ, ਕਹਿੰਦੇ ਉਹ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸੁੱਖਾਂ ਵਿੱਚ ਹਰ ਵੇਲੇ ਉਹਦਾ ਸੁੱਖਾਂ 'ਚ ਹੀ ਵਾਸਾ ਹੁੰਦਾ। ਉਹ ਦੁੱਖ ਵਿੱਚ ਵੀ ਸੁੱਖ ਮਨਾਉਂਦਾ ਹੈ, ਉਹਨੂੰ ਕਦੀ ਦੁੱਖ ਦਾ ਪਤਾ ਹੀ ਨਹੀਂ ਦੁੱਖ ਕੀ ਚੀਜ਼ ਹੁੰਦੀ, ਦੁੱਖ ਖਤਮ, ਮਲੀਆ ਮੇਟ ਕਰ ਦਿੰਦਾ। ਗੁਰੂ ਦਾ ਸਿਮਰਨ ਪੈਸਾ ਸਿਮਰਨ ਹੈ ਨਾ। ਮਹਾਰਾਜ ਕਹਿੰਦੇ ਨੇ ਤੁਸੀਂ ਉਹ ਸੋਚੋਗੇ ਹੀ ਆ ਮੈਂ ਆਹ ਕੰਮ ਕਰਨਾ ਸੀ, ਕਿੱਦਾਂ ਹੋ ਗਿਆ, ਮੈਥੋਂ ਹੋਣਾ ਨਹੀਂ, ਬੜਾ ਸੋਚਦੇ ਹੋ ਵੀ ਫਲਾਨੇ ਤੋਂ ਲੈ ਲਵਾਂ, ਫਲਾਨੇ ਤੋਂ ਕਰ ਲਵਾਂ। ਜਿਸ ਵੇਲੇ ਆਪ ਜੀ ਉਹਦੇ ਕੋਲ ਬੇਨਤੀ ਕਰਦੇ ਹੁੰਦੇ ਨਾ, ਸੱਚੇ ਪਾਤਸ਼ਾਹ ਹੁਣ ਤੁਸੀਂ ਕਰਨਾ, ਮੇਰੀ ਬੱਸ ਹੈ, ਮੇਰੇ ਹੱਥ ਖੜ੍ਹੇ ਆ। ਫਿਰ ਤੁਸੀਂ ਦੇਖਦੇ ਰਹਿ ਜਾਣਾ ਉਹ ਕੰਮ ਕਿੱਦਾਂ ਹੁੰਦਾ ਹੈ।
ਤੁਸੀਂ ਸੋਚੋਗੇ ਕਿੱਦਾਂ ਹੋ ਗਿਆ ਯਾਰ, ਮੈਂ ਤਾਂ ਸੋਚਦਾ ਕਿੱਦਾਂ ਹੋਊਗਾ, ਇਹ ਹੋ ਕਿੱਦਾਂ ਗਿਆ। ਉਹਦੀ ਨਜ਼ਰ, ਕਹਿੰਦੇ ਨੇ ਨਜ਼ਰ ਉਪੱਠੀ ਜੇ ਕਰੇ ਸੁਲਤਾਨੋਂ ਘਾਏ, ਸੁਲਤਾਨਾਂ ਨੂੰ ਘਾਹ ਖੋਤਣ ਲਾ ਦਿੰਦਾ। ਜੇ ਉਹਦੀ ਨਜ਼ਰ ਸਵੱਲੀ ਹੋ ਜਾਵੇ ਨਾ, ਤੇ ਭਿਖਾਰੀ ਤੇ ਰਾਜ ਕਰਾਏ, ਤੇ ਭਿਖਾਰੀਆਂ ਨੂੰ ਰਾਜੇ ਬਣਾ ਦਿੰਦਾ। ਤੇ ਮਹਾਰਾਜ ਕਹਿੰਦੇ ਨੇ ਪਿਆਰੀ ਸਾਧ ਸੰਗਤ ਜੀ, ਪ੍ਰਭ ਕੋ ਸਿਮਰੇ ਸਦਾ ਅਵਿਨਾਸੀ। ਪ੍ਰਭੂ ਕਹਿੰਦੇ ਸਾਰਿਆਂ ਤੋਂ ਵੱਡਾ ਰਾਜਾ ਹੈ ਭਈ ਉਹ। ਪ੍ਰਭ ਕੋ ਸਿਮਰੇ ਸੇ ਸੁਖ ਵਾਸੀ, ਉਹਦੇ ਸਾਰਿਆਂ ਸੁੱਖਾਂ ਦੀ ਪ੍ਰਾਪਤੀ ਉਹਨੂੰ ਹੁੰਦੀ ਹੈ। ਪ੍ਰਭ ਕੋ ਸਿਮਰੇ ਸਦਾ ਅਵਿਨਾਸੀ,
नजरें बीच में जाते हैं, ये मुकाबला भी समाप्त हुआ।
ਉਹਦਾ ਨਾਸ਼ ਨਹੀਂ ਹੁੰਦਾ। ਅਵਿਨਾਸ਼ੀ ਦਾ ਭਾਵ ਹੈ ਨਾਸ਼ ਤੋਂ ਰਹਿਤ।
बड़ा महत्वपूर्ण है।
ਪ੍ਰਭ ਕੋ ਸਿਮਰੈ ਸਦਾ ਅਵਿਨਾਸੀ, ਉਹਦਾ ਕਦੀ ਨਾਸ਼ ਨਹੀਂ ਹੁੰਦਾ। ਉਸ ਪ੍ਰਭੂ ਉਹ ਆਪ ਵੀ ਅਵਿਨਾਸ਼ੀ ਹੈ। ਜਿਹੜਾ ਉਹਦਾ ਨਾਮ ਜਪਦਾ, ਬੰਦਗੀ ਕਰਦਾ, ਉਹਦਾ ਸਰੀਰ ਤੇ ਮਿੱਟੀ ਹੋ ਜਾਣਾ ਇੱਕ ਦਿਨ ਸਾਰਿਆਂ ਦਾ ਹੋਣਾ ਹੈ, ਲੇਕਿਨ ਉਹਦੀ ਜਿਹੜੀ ਆਤਮਾ ਕਦੀ ਉਹਦਾ ਨਾਸ਼ ਨਹੀਂ ਹੁੰਦਾ, ਕਦੀ ਉਹ ਨਰਕਾਂ 'ਚ ਕਿਸੇ ਪਾਸੇ ਹੋਰ ਨਹੀਂ ਜਾਊਗੀ, ਸਿੱਧਾ ਪ੍ਰਭੂ ਦੇ ਚਰਨਾਂ ਦੇ ਵਿੱਚ ਇਹ ਟਿਕ ਜਾਂਦਾ ਹੈ ਉਹਦੇ ਨਾਲ। ਮਹਾਰਾਜ ਕਹਿੰਦੇ ਨੇ ਪ੍ਰਭ ਕੋ ਸਿਮਰੇ ਸੇ ਸੁਖ ਵਾਸੀ, ਪ੍ਰਭ ਕੋ ਸਿਮਰੇ ਸਦਾ ਅਵਿਨਾਸੀ। ਕਹਿੰਦੇ ਸਿਮਰਨ ਤੇ ਲਾਗੈ ਜਿਨ ਆਪ ਦਿਆਲਾ। ਕਹਿੰਦੇ ਜਿਹੜੇ ਸਿਮਰਨ ਤੇ ਲੱਗੇ ਹਨ ਨਾ ਜਨ, ਕਹਿੰਦੇ ਨੇ ਉਹਨਾਂ ਤੇ ਉਹ ਦਿਆਲ ਹੋਇਆ, ਤੁਹਾਡੇ ਉੱਤੇ ਦਿਆਲ ਹੋਇਆ, ਤੁਹਾਡੇ ਤੇ ਮਿਹਰ ਕੀਤੀ ਹੈ, ਤਾਂ ਸਾਡਾ ਮਨ, ਆਪ ਜੀ ਦਾ ਮਨ ਉਸ ਪਰਮੇਸ਼ਰ ਨਾਲ ਜੁੜਿਆ। ਉਹਦੀ ਮਿਹਰ ਤੋਂ ਬਗੈਰ ਨਾਮ ਨਹੀਂ ਜਪ ਸਕਦੇ। ਉਹਦੇ ਕੋਲ ਬੇਨਤੀਆਂ ਕਰਦੇ, ਨਾਨਕ ਚਾਉ ਇਹੋ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ। ਇਹ ਅਰਦਾਸ ਕਰਿਆ ਕਰੋ, ਬੇਨਤੀ ਕਰਿਆ ਕਰੋ, ਨਾਮ ਮੰਗੋ, ਦਾਨ, ਨਾਮ ਦਾਨ, ਇਸ਼ਨਾਨ, ਇਹ ਚੀਜ਼ਾਂ ਮੰਗੂਗੇ। ਫਿਰ ਮਹਾਰਾਜ ਕਹਿੰਦੇ ਭਈ ਫਿਰ ਉਹ ਦਿਆਲ ਹੋ ਜਾਂਦਾ ਹੈ। ਉਹ ਦਿਆਲ ਹੋ ਕੇ ਫਿਰ ਆਪ ਨੂੰ ਅੰਮ੍ਰਿਤ ਦੀ ਪਿਆਸ ਲਗਾਉਂਦਾ। ਜਿਨ ਕੋ ਲੱਗੀ ਪਿਆਸ, ਅੰਮ੍ਰਿਤ ਸਾਰੇ ਨਹੀਂ ਖਾ ਸਕਦੇ।
अभी भी देखिए कर रहे हैं वो इशारे
ਕਿਸੇ ਨੂੰ ਕਹੋ ਭਾਈ ਅੰਮ੍ਰਿਤ ਲੈ, ਤੂੰ ਕੀ ਦੇਖਿਆ ਭਾਈ,
बैठे रहते हैं कुर्सी में।
ਤੂੰ ਅੰਮ੍ਰਿਤ ਛਕ ਕੇ ਕੀ ਬਣਿਆ, ਅਸੀਂ ਤਾਂ ਸਭ ਕੁਝ ਦੇਖ ਰਹੇ ਹਾਂ, ਕੀ ਸਵਾਦ ਸਾਰੀ ਦੁਨੀਆ ਦੇ, ਕਹਿੰਦੇ ਅਸੀਂ ਚੱਖਦੇ, ਤੂੰ ਕੀ ਦੇਖਿਆ। ਉਹ ਸਾਨੂੰ ਉਹ ਸਵਾਦ ਮਿਲ ਗਿਆ ਜਿਹੜੇ ਬਾਕੀ ਤੋਂ ਸਭ ਤੋਂ ਉੱਚਾ ਸਵਾਦ ਹੈ। ਪ੍ਰਭੂ ਦੇ ਸਿਮਰਨ ਦਾ ਸਵਾਦ ਐਸਾ ਹੈ ਨਾ, ਜਿੱਦਾਂ ਗੂੰਗਾ ਹੁਣ ਕਿਸੇ ਨੇ ਕੁਛ ਖਾਧਾ, ਉਹਦਾ ਸਵਾਦ ਤੁਹਾਨੂੰ ਦੱਸ ਦੂਗਾ, ਬਹੁਤ ਮਿੱਠਾ ਸੀ ਯਾਰ, ਬੜਾ ਚੰਗਾ ਸੀ, ਬੜਾ ਨਜ਼ਾਰਾ ਆਇਆ। ਲੇਕਿਨ ਪ੍ਰਭੂ ਦੇ ਸਿਮਰਨ ਦਾ ਸਵਾਦ ਐਸਾ ਹੈ ਜਿੱਦਾਂ ਗੂੰਗਾ ਮਠਿਆਈ ਖਾ ਕੇ ਦੱਸ ਨਹੀਂ ਸਕਦਾ ਵੀ ਕਿੰਨੀ ਸਵਾਦ ਸੀ, ਕਿਉਂਕਿ ਗੂੰਗਾ ਹੈ ਨਾ, ਉਹ ਕਿੱਦਾਂ ਦੱਸੂਗਾ। ਇਸੇ ਤਰੀਕੇ ਗੂੰਗਾ ਮਠਿਆਈ ਨਹੀਂ ਦੱਸ ਸਕਦਾ ਅਤੇ ਗੁਰਮੁਖ ਉਸ ਨਾਮ ਦੇ ਰਸ ਦਾ ਸਵਾਦ ਨਹੀਂ ਦੱਸ ਸਕਦਾ। ਉਹ ਕਹਿੰਦਾ ਲੈ ਬਹੁਤ ਵਧੀਆ, ਇੰਨਾ ਵਧੀਆ, ਵਧੀਆ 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 ਕਰਦੇ ਕਰਦੇ ਉਹ ਦੱਸ ਹੀ ਨਹੀਂ ਸਕਿਆ ਵੀ ਕਿੰਨਾ ਵਧੀਆ ਹੈ, ਕਿਉਂਕਿ ਹੈ ਹੀ ਬਹੁਤ ਉੱਚਾ ਹੈ। ਪ੍ਰਭੂ ਕਾ ਸਿਮਰਨ ਸਭ ਤੋਂ ਉੱਚਾ ਹੈ। ਉਹਦੀ ਕੀ ਕਰਾਂਗੇ ਉਹਦੇ ਬਾਰੇ, ਕੀ ਦੱਸਾਂਗੇ ਕਿਸੇ ਨੂੰ, ਨਹੀਂ ਦੱਸ ਸਕਦੇ। ਜੇ ਕੋਈ ਕਹਿ ਦਿੰਦਾ ਨਾ ਵੀ ਇੰਨਾ ਸਵਾਦ ਆ, ਉਹ ਝੂਠ ਬੋਲਦਾ ਮੇਰੀ ਸਾਧ ਸੰਗਤ ਜੀ। ਉਹਦਾ ਤਾਂ ਸਵਾਦ ਮਹਾਰਾਜ ਪੰਚਮ ਪਿਤਾ ਨੇ ਗੁਰੂ ਗ੍ਰੰਥ ਸਾਹਿਬ ਜੀ ਦਰਜ ਕਰ ਦਿੱਤੇ। ਫਿਰ ਕੀ ਕਹਿੰਦੇ ਨੇ, ਤੇਰਾ ਕੀਤਾ ਜਾਤੋ ਨਹੀਂ। ਮਹਾਰਾਜ ਜਿੱਡਾ ਕੁ ਤੂੰ ਹੈਗਾ, ਮੈਂ ਤੇ ਕੁਛ ਲਿਖੇ ਨਹੀਂ ਸੀਗਾ ਉਹ ਤੇਰੇ ਬਾਰੇ। ਤੇਰੀ ਤਾਂ ਐਡੀ ਵੱਡੀ ਮਹਿਮਾ ਆ, ਮੇਰੀਆਂ ਕਲਮਾਂ ਸ਼ਾਹੀਆਂ ਦਵਾਤਾਂ ਕਰਦੇ ਜੰਗਲ ਖਤਮ ਹੋ ਜਾਣ, ਤੇਰੀਆਂ ਕਲਮਾਂ ਬਣਾ ਬਣਾ ਕੇ ਲਿਖ ਦੇਵਾਂ, ਸਮੁੰਦਰ ਦੀ ਸ਼ਾਹੀ ਬਣਾ ਦੇਵਾਂ, ਅਤੇ ਤੇਰੀ ਮਹਿਮਾ ਨਹੀਂ ਲਿਖ ਸਕਦਾ। ਸਮੁੰਦਰ ਸੁੱਕ ਜਾਊਗਾ, ਜੰਗਲ ਖਤਮ ਹੋ ਜੂਗੇ ਦੁਨੀਆ ਦੇ, ਪਰ ਤੇਰੀ ਸਿਫਤ ਨਹੀਂ ਲਿਖ ਸਕਦਾ। ਐਡਾ ਵੱਡੀ ਉਹਦੀ ਸਿਫਤ ਹੈ, ਸਿਰਫ ਉਹਨੂੰ ਆਪਾਂ ਬੇਨਤੀਆਂ ਅਰਦਾਸਾਂ ਕਰਕੇ ਉਹਨੂੰ ਪਾ ਸਕਦੇ ਹਾਂ। ਪਾਣ ਦਾ ਮਤਲਬ ਕਹਿੰਦੇ ਹੈ ਨਾ, ਸਮੁੰਦਰ ਵਿੱਚ ਨਦੀਆਂ ਨਾਲੇ ਸਮਾ ਜਾਂਦੇ ਨੇ ਪਿਆਰੀ ਸਾਧ ਸੰਗਤ ਜੀ, ਪਰ ਸਮੁੰਦਰ ਕਦੀ ਨਦੀਆਂ ਨਾਲਿਆਂ 'ਚ ਨਹੀਂ ਸਮਾਉਂਦਾ। ਉਹਦੀ ਕਿਰਪਾ ਹੋ ਜਾਏ, ਐਸਾ ਪਰਲੋ ਲਿਆਂਦਾ, ਐਸਾ ਨਾਮ ਦਾ ਐਸਾ ਹੜ੍ਹ ਲਿਆਂਦਾ ਉਹ, ਇਹ ਫਿਰ ਜਾ ਕੇ ਪ੍ਰਭੂ ਨਾਲ ਮਿਲ ਜਾਂਦਾ ਹੈ। ਜਿੱਦਾਂ ਹੜ੍ਹ ਆਉਂਦੇ ਨੇ, ਪਿੱਛੋਂ ਹੜ੍ਹ ਆਏ, ਪਾਣੀ ਆਇਆ, ਨਦੀਆਂ ਨਾਲਿਆਂ ਦਾ ਪਾਣੀ ਚੱਕ ਲੈਂਦੇ ਆ। ਫਿਰ ਉਹ ਹੜ੍ਹ ਜਿਹੜਾ ਨਦੀਆਂ ਨਾਲੀਆਂ ਦਾ ਗੰਦਾ ਬੰਦਰਾ ਜਾਲੇ ਵਾਲੇ ਵਾਲਾ ਪਾਣੀ ਸਭ ਚੱਕ ਕੇ ਸਮੁੰਦਰ 'ਚ ਪਾ ਦਿੰਦਾ, ਉੱਥੇ ਜਾ ਕੇ ਪਵਿੱਤਰ ਹੋ ਜਾਂਦਾ। ਉੱਥੇ ਪਤਾ ਹੀ ਨਹੀਂ ਲੱਗਦਾ ਨਾਲੀ ਕਿਹੜੀ ਨਾਲੀ ਦਾ ਕਿਹੜਾ ਪਾਣੀ ਸੀ। ਇੱਦਾਂ ਹੀ ਨਾਮ ਦਾ ਪ੍ਰਤਾਪ ਹੈ। ਜਦੋਂ ਨਾਮ ਦਾ ਹੜ੍ਹ ਆਉਂਦਾ, ਬਾਣੀ ਦਾ ਹੜ੍ਹ ਆਉਂਦਾ ਨਾ, ਇਸ ਦੇ ਸਾਰੇ ਦਲਿੱਦਰ, ਸਾਰਾ ਕਸ਼ਟ, ਸਾਰੇ ਦੁੱਖ ਸਭ ਦੂਰ ਕਰਕੇ ਮਹਾਰਾਜ ਜੀ ਆਪਣੇ ਚਰਨਾਂ ਦਾ ਦਾਸ ਬਣਾ ਕੇ ਲੋਕ ਪਰਲੋਕ ਦੀਆਂ ਖੁਸ਼ੀਆਂ ਬਖਸ਼ ਦਿੰਦੇ ਹਨ। ਨਾਨਕ ਜਨ ਕੀ ਮੰਗੇ ਰਵਾਲਾ, ਦਿਆਲ ਹੋ ਜਾਂਦਾ ਹੈ। ਪ੍ਰਭੂ ਸਿਮਰਨ ਕਰਕੇ ਦਿਆਲੂ ਪਿਤਾ ਬਣ ਜਾਂਦੇ ਹਨ। ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਜੇ ਗੁਰੂ ਦੀ ਕਿਰਪਾ ਹਾਸਲ ਕਰਨੀ ਹੈ ਭਾਈ, ਕਥਾ ਜ਼ਰੂਰ ਸੁਣੋ। ਕਥਾ ਤੋਂ ਬਗੈਰ ਕੁਛ ਨਹੀਂ ਹੈ ਜੀਵਨ 'ਚ, ਪਤਾ ਨਹੀਂ ਲੱਗਦਾ ਕੁਛ, ਹਨੇਰਾ ਹੀ ਹੈ। ਕਥਾ ਜਿਹੜਾ ਇੱਕ ਰੋਸ਼ਨੀ ਚਾਨਣਾ ਹੈ, ਮਨਾਰਾ ਹੈ। ਇੱਥੇ ਇਹਦੇ ਵਿੱਚੋਂ ਸਾਨੂੰ ਸਭ ਪ੍ਰਾਪਤੀਆਂ ਹੁੰਦੀਆਂ ਨੇ। ਹੁਣ ਕੱਲ੍ਹ ਰੋਜ਼ ਫਿਰ ਆਪ ਦੀ ਸੇਵਾ ਵਿੱਚ ਅਗਲੇ ਸ਼ਬਦ ਦੀ ਵਿਚਾਰ ਕਰਾਂਗੇ। ਪਿਆਰੀ ਸਾਧ ਸੰਗਤ ਜੀ, ਪਿਆਰ ਬਖਸ਼ਦੇ ਰਹਿਣਾ, ਜ਼ਰੂਰ ਸੁਣਿਆ ਕਰੋ। ਆਪਣੇ ਗੁਆਂਢੀ ਗੁਆਂਢੀ ਜਿੰਨੇ ਵੀ ਮਿੱਤਰ ਪਿਆਰੇ ਨੇ ਸਾਰਿਆਂ ਨੂੰ ਦੱਸਿਆ ਕਰੋ। ਆਪ ਨੇ ਸੁਣ ਲਿਆ ਤੇ ਹੋਰ ਕੋਈ ਗੁਆਂਢੀ ਨੇ ਸੁਣਿਆ, ਉਹਨੂੰ ਦੱਸੋ। ਸਾਡੇ ਚੈਨਲ ਦਾ ਨਾਮ ਹੈ Manhas,
साथ उनकी 242 गेंदों में
Manmohan Minhas ਚੈਨਲ, ਇਸ ਕਰਕੇ ਇਹ ਕਰੋਗੇ, ਚਾਹੇ ਤੁਸੀਂ ਉਹਦੇ 'ਤੇ ਬੋਲਦੇ ਹੋ, ਠੀਕ ਹੈ ਜੀ, ਨੇ ਬੋਲ ਕੇ ਵੀ ਕੱਢ ਸਕਦੇ ਹੋ ਅਤੇ ਆਪਣਾ ਟੈਪ ਕਰਕੇ ਵੀ ਕੱਢ ਸਕਦੇ ਹੋ।
दौड़ रहे हैं, जैसे ये कहानी साउथ अफ्रीका मास्टर्स बल्लेबाजी करते हुए
Manmohan Minhas ਚੈਨਲ ਇਸ ਕਰਕੇ ਖੋਲ੍ਹੋਗੇ ਤਾਂ ਸਾਰਾ ਚੈਨਲ ਖੁੱਲ੍ਹ ਜਾਏਗਾ। ਕਥਾ ਤੁਹਾਨੂੰ ਰੋਜ਼ ਦੀ ਰੋਜ਼ ਨਵੀਂ ਤੋਂ ਨਵੀਂ ਜੋ ਵੀ ਅਸੀਂ ਵੀਡੀਓ ਬਣਾਵਾਂਗੇ ਆਪ ਜੀ ਤੱਕ ਪਹੁੰਚਦਾ ਹੋ ਜਾਏਗਾ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਦੇ ਨਾਲ ਸਾਨੂੰ ਹੌਸਲਾ ਮਿਲਦਾ ਹੈ। ਤੁਹਾਨੂੰ ਨਵੀਂ ਜਿਹੜੀ ਸਾਡੀ ਰੋਜ਼ ਬਣਾਉਣੀ ਹੈ, ਜੋ ਕਿ ਜਿੱਦਣ ਵੀ ਬਣਾਈ ਆਪ ਜੀ ਤੱਕ ਪਹੁੰਚ ਜਾਣੀ ਹੈ ਵੀਡੀਓ ਸਾਡੀ। ਸੋ ਇਸ ਕਰਕੇ ਆਪ ਬੜੇ ਪ੍ਰੇਮ ਦੇ ਨਾਲ ਲਾਈਕ ਸ਼ੇਅਰ ਵੀ ਕਰਿਆ ਕਰੋ, ਅੱਗੇ ਤੱਕ ਪਹੁੰਚਾਓ ਜੀ। ਅਸੀਂ ਕਰ ਰਹੇ ਹਾਂ ਮਹਾਰਾਜ ਦੀ ਬਾਣੀ, ਆਪ ਜੀ ਨੂੰ ਸੁਣਾ ਰਹੇ ਹਾਂ, ਆਪ ਜੀ ਦਾ ਫਰਜ਼ ਹੈ ਲਿੰਕ ਕਰਕੇ ਅੱਗੇ ਭੇਜ ਦਿਓ। ਜਿਹੜਾ ਹੋਰ ਕੋਈ ਸੁਣ ਲਏਗਾ ਉਹਦਾ ਵੀ ਪਾਰ ਉਤਾਰਾ ਹੋ ਜੂ, ਸਾਡਾ ਵੀ ਹੋ ਜੂ, ਆਪ ਜੀ ਦਾ ਵੀ। ਸਾਰੇ ਸੰਸਾਰ ਦਾ ਭਲੇ ਵਾਸਤੇ ਅਸੀਂ ਆਏ ਹਾਂ, ਭਲਾ ਹੀ ਕਰਨਾ ਹੈ, ਭਲਾ ਭਲਾ ਭਲਾ, ਇਹੀ ਸਾਡਾ ਕੰਮ ਹੈ। ਪਿਆਰਿਓ, ਕਰੀ ਜਾਓ, ਆਪ ਵੀ ਕਰੀਏ, ਔਰਾ ਨਾਮ ਜਪਾਵੈ, ਹੋਰਾਂ ਨੂੰ ਵੀ ਜਪ ਜਪ ਹੋਰ ਵੀ ਜਪਣ, ਇਹੀ ਸਾਡੀ ਬੇਨਤੀ ਹੈ, ਪ੍ਰਵਾਨ ਕਰਨੀ। ਸਬਸਕ੍ਰਾਈਬ ਫਿਰ ਇੱਕ ਵਾਰੀ ਕਹਿ ਦਈਏ, ਜ਼ਰੂਰ ਕਰਨਾ, ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।